ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਲੋਕ ਸਭਾ ਚੋਣਾਂ ਸੰਬੰਧੀ ਤਿਆਰੀਆਂ ਅਤੇ ਸਵੀਪ ਗਤੀਵਿਧੀਆਂ ਬਾਰੇ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। ਮੋਗਾ ਦੇ ਡਿਪਟੀ ਕਮਿਸ਼ਨਰ ਕੁਲਵੰਤ ਸਿੰਘ ਨੇ ਲੋਕ ਸਭਾ ਚੋਣਾਂ ਸੰਬੰਧੀ ਤਿਆਰੀਆਂ ਬਾਰੇ ਵੇਰਵੇ ਸਾਂਝੇ ਕੀਤੇ।
ਜ਼ਿਲ੍ਹੇ ਦੇ ਵਿੱਚ ਅੱਠ ਸੌ ਚਾਰ ਪੋਲਿੰਗ ਸਟੇਸ਼ਨਸ ਬਣਾਏ ਗਏ ਨੇ। ਇਹਨਾਂ ਪੋਲਿੰਗ ਸਟੇਸ਼ਨਸ ਦੇ ਉੱਪਰ ਜਿੰਨੇ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਹੁੰਦੀਆਂ ਨੇ, ਪੀਣ ਵਾਲਾ ਪਾਣੀ, ਰੈਂਪ, ਵਾਸ਼ਰੂਮ, ਲਾਈਟ ਦਾ ਪ੍ਰਬੰਧ, ਹਵਾ ਦਾ ਪ੍ਰਬੰਧ, ਉਹ ਸਾਡੇ ਸਾਰੇ ਪ੍ਰਬੰਧ ਮੁਕੰਮਲ ਨੇ। ਚਾਲੀ ਐਸੇ ਪੋਲਿੰਗ ਸਟੇਸ਼ਨਸ ਹੋਣਗੇ ਜਿਹੜੇ ਮਾਡਲ ਪੋਲਿੰਗ ਸਟੇਸ਼ਨ ਦੇ ਤੌਰ ਤੇ ਸਜਾਏ ਜਾਣਗੇ। ਉੱਥੇ ਕਿਸੇ ਥੀਮ ਦੇ ਤਹਿਤ ਉਹਨਾਂ ਦੀ ਸਜਾਵਟ ਹੋਏਗੀ। ਕਈ ਸਾਰੇ ਪੋਲਿੰਗ ਸਟੇਸ਼ਨਸ ਐਸੇ ਬਣਾਏ ਗਏ ਨੇ ਜਿੱਥੇ ਬੂਟਿਆਂ ਨਾਲ ਸਜਾਵਟ ਹੋਵੇਗੀ। ਤੁਹਾਨੂੰ ਲੱਗੇਗਾ ਕਿ ਕਿਸੇ ਅਸੀਂ ਬਾਗ ਬਗੀਚੇ ਦੇ ਵਿੱਚ ਸੈਰ ਕਰ ਰਹੇ ਹਾਂ, ਤੇ ਉੱਥੇ ਵੋਟ ਪਾਉਣ ਵਾਲਿਆਂ ਨੂੰ ਵਾਪਸ ਆਉਂਦਿਆਂ ਨੂੰ ਵੋਟ ਪਾ ਕੇ ਬੂਟੇ ਵੀ ਦਿੱਤੇ ਜਾਣਗੇ। ਕੁਝ ਦੋ ਦੋ ਪੋਲਿੰਗ ਸਟੇਸ਼ਨਸ ਇਹੋ ਜਿਹੇ ਹੋਣਗੇ ਜਿੱਥੇ, ਜਿਨ੍ਹਾਂ ਨੂੰ ਆਪਾਂ ਪਿੰਕ ਪੋਲਿੰਗ ਸਟੇਸ਼ਨਸ ਕਹਿੰਦੇ ਹਾਂ, ਜਿੱਥੇ ਸਿਰਫ ਫੀਮੇਲ ਸਟਾਫ ਹੋਏਗਾ ਸਾਰਾ। ਔਰਤਾਂ ਜਿਵੇਂ ਕਿਸੇ ਵੀ ਫੀਲਡ ਦੇ ਵਿੱਚ ਪਿੱਛੇ ਨਹੀਂ ਹੈ, ਤਾਂ ਉਹ ਵੋਟਾਂ ਆਪਣੇ ਤੌਰ ਤੇ ਇੱਕ ਪੋਲਿੰਗ ਸਟੇਸ਼ਨ ਦੇ ਉੱਤੇ ਸਾਰੀ ਮੈਨੇਜਮੈਂਟ ਕਰਕੇ ਪਵਾ ਸਕਦੀਆਂ ਨੇ। ਜਿਹੜੇ ਕੋਈ ਪੀ ਡਬਲਿਊ ਡੀ ਜਾਂ ਬਿਮਾਰ ਵੋਟਰਸ, ਜਿਵੇਂ ਜਿਨ੍ਹਾਂ ਤੋਂ ਚੱਲਣ ਦੇ ਵਿੱਚ ਦਿੱਕਤ ਆਉਂਦੀ ਹੈ, ਤਾਂ ਉਹਨਾਂ ਦੀ ਵੀ ਵੋਟ ਪਵਾਉਣ ਦਾ ਵਿਸ਼ੇਸ਼ ਪ੍ਰਬੰਧ, ਪਿਕ ਐਂਡ ਡ੍ਰੌਪ ਫੈਸਿਲਿਟੀ ਹੋਏਗੀ। ਤੇ ਜਿਹੜੇ ਪੀ ਡਬਲਿਊ ਡੀ ਵੋਟਰਸ ਆਪਣੇ ਆਪ ਨੂੰ ਐਪ ਤੇ ਮੈਪਿੰਗ ਕਰਾਉਣੀ ਚਾਹੁੰਦੇ ਨੇ, ਉਹ ਸਕਸ਼ਮ ਐਪ ਦੇ ਥਰੂ ਜਾ ਕੇ ਉਹਦੇ ਨਾਲ ਜੁੜ ਸਕਦੇ ਨੇ, ਤਾਂ ਕਿ ਸਾਨੂੰ ਪਹਿਲਾਂ ਹੀ ਪਤਾ ਹੋਵੇ। ਬਹੁਤ ਸਾਰਿਆਂ ਦਾ ਪਤਾ ਵੀ ਹੈ, ਪਰ ਸਾਰਿਆਂ ਦਾ ਜੇ ਪਤਾ ਹੋਵੇ ਤਾਂ ਅਸੀਂ ਉੱਥੇ ਆਪਣੀ ਉਹ ਫੈਸਿਲਿਟੀ ਭੇਜ ਦਿਆਂਗੇ ਜਿਹੜੀ ਤੁਹਾਨੂੰ ਉੱਥੇ ਵਹੀਕਲ ਲੈ ਕੇ ਆਊਗਾ ਤੇ ਵੋਟ ਪਵਾ ਕੇ ਫਿਰ ਘਰ ਘਰ ਤੱਕ ਛੱਡ ਕੇ ਵੀ ਆਏਗਾ।
ਮੁਹਾਲੀ ਜ਼ਿਲ੍ਹੇ ਵਿੱਚ ਸੁਰੱਖਿਆ ਨੂੰ ਲੈ ਕੇ ਐਸ ਪੀ ਤੁਸ਼ਾਰ ਗੁਪਤਾ ਨੇ ਦੱਸਿਆ।
ਜੋ ਸਿਕਿਉਰਿਟੀ ਅਰੇਂਜਮੈਂਟਸ ਹੈਗੀ ਹੈ, ਇਹ ਬੜੇ ਸਟਰੋਂਗਲੀ ਔਰ ਪੁਖਤਾ ਤਰੀਕੇ ਨਾਲ ਅਸੀਂ ਲਾਈ ਹੈ। ਸਾਡੇ ਇਸ ਟਾਈਮ ਤੇ ਕਈ ਇੰਟਰਸਟੇਟ ਨਾਕੇ ਵਰਕਿੰਗ ਹੈ। ਇਸ ਤੋਂ ਇਲਾਵਾ ਸਾਡੀ F S Ts and S S Ts ਜੋ ਹੈਗੀਆਂ, ਉਹ ਹਰ ਇੱਕ ਅਸੈਂਬਲੀ ਕਨਸਟੀਟੂਐਂਸੀ ਔਰ ਪਾਰਲੀਮੈਂਟਰੀ ਕਨਸਟੀਟੂਐਂਸੀ ਦੇ ਵਿੱਚ ਕਾਫੀ ਐਕਟਿਵ ਨੇ। ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਸਾਡੀ ਕਾਫੀ ਰਿਕਵਰੀਜ਼ ਹੋ ਚੁੱਕੀ ਹੈ। ਅਬ ਤੱਕ ਜੋ ਰਿਕਵਰੀਜ਼ ਹੈ, ਉਹਦੀ ਵੈਲਿਊ ਜੋ ਹੈ ਉਹ ਚਾਰ ਕਰੋੜ ਕ੍ਰਾਸ ਕਰ ਚੁੱਕੀ ਹੈ। ਸਾਡੇ ਕੋਲ ਇਸ ਟਾਈਮ ਸੀ ਆਰ ਪੀ ਐਫ ਦੀ ਕਈ ਕੰਪਨੀਆਂ ਆ ਗਈ ਹੈ। ਉਹ ਕੰਪਨੀਆਂ ਜੋ ਹੈ, ਉਹ ਸਾਨੂੰ ਸਾਡੇ ਨਾਕਾਬੰਦੀ ਵਿੱਚ ਤੇ ਸਾਡੀ ਸਰਚ ਐਂਡ ਫਲੈਗ ਮਾਰਚਸ ਦੇ ਵਿੱਚ ਸਪੋਰਟ ਕਰਨ ਲਈ ਕੰਮ ਕਰ ਰਹੀ ਹੈ।
ਚੋਣਾਂ ਵਿੱਚ ਨੌਜਵਾਨਾਂ ਦੀ ਸ਼ਮੂਲੀਅਤ ਯਕੀਨੀ ਬਣਾਉਣ ਅਤੇ ਸੱਤਰ ਪਾਰ ਦੇ ਟੀਚੇ ਨੂੰ ਹਾਸਲ ਕਰਨ ਲਈ ਸਵੀਪ ਗਤੀਵਿਧੀਆਂ ਜ਼ੋਰਾਂ ਤੇ ਨੇ। ਵੱਖ-ਵੱਖ ਜ਼ਿਲ੍ਹਿਆਂ ਤੋਂ ਨੋਡਲ ਅਫਸਰਾਂ ਅਤੇ ਅਧਿਕਾਰੀਆਂ ਨੇ ਜਾਣਕਾਰੀ ਸਾਂਝੀ ਕੀਤੀ।
ਮੇਰਾ ਨਾਮ ਡਾਕਟਰ ਸ਼ਰੂਤੀ ਸ਼ਰਮਾ, ਇਸ ਟਾਈਮ ਤੇ election cell S D M office Derabassi ਵਿੱਚ ਕੰਮ ਕਰ ਰਹੀ ਹਾਂ। ਮੋਹਾਲੀ ਸਾਰੇ ਜ਼ਿਲ੍ਹੇ ਵਿੱਚ ਸਵੀਪ ਐਕਟੀਵਿਟੀਜ਼ ਹੈ ਜਿਹੜੀਆਂ ਬਹੁਤ ਵੱਧ ਚੜ੍ਹ ਕੇ ਸਾਰੇ ਹਿੱਸਾ ਲੈ ਰਹੇ ਹੈ, ਕਾਲਜਸ, ਸਕੂਲਸ, ਔਰ ਇਹ ਵੀ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਵੀ ਉੱਨੀ ਹਜ਼ਾਰ ਤੋਂ ਜ਼ਿਆਦਾ ਨਵੇਂ ਵੋਟਰਸ ਹੈ ਜਿਹੜੇ ਇਹ ਸਾਰਿਆਂ ਦੀਆਂ ਐਫਰਟਸ ਕਰਕੇ, ਇਲੈਕਸ਼ਨ ਸੈੱਲ ਦੇ ਵਿੱਚ ਉਹਨਾਂ ਦੀਆਂ ਡਿਫਰੈਂਟ ਐਫਰਟਸ ਕਰਕੇ ਇਹ ਨਵੇਂ ਬੱਚੇ ਆ ਜਿਹੜੇ ਇਹ ਇਸ ਵਾਰ ਪਹਿਲੀ ਵਾਰ ਵੋਟ ਪਾਉਣਗੇ।
ਇਸੇ ਸਦਕਾ ਹੀ ਹੁਣ ਇੱਕ ਜੂਨ ਦੀ ਸਾਰਿਆਂ ਨੂੰ ਵੇਟ ਹੈ ਔਰ ਮੈਂ ਇਹ ਇਹ ਵੀ ਇੱਕ ਸੰਦੇਸ਼ ਸਾਰਿਆਂ ਨੂੰ ਦੇਣਾ ਚਾਹੂੰਗੀ ਕਿ ਜੇ ਆਪਾਂ ਘਰੇ ਬੈਠੇ ਰਵਾਂਗੇ ਤਾਂ ਫਿਰ ਆਪਾਂ ਕਿਸੇ ਨੂੰ ਵੀ ਦੋਸ਼ ਨਹੀਂ ਦੇ ਸਕਦੇ। ਜੇ ਆਪਣੇ ਕੰਮ ਨਹੀਂ ਹੁੰਦੇ ਤਾਂ ਆਪਾਂ ਬਾਹਰ ਨਿਕਲਣਾ ਹੈ, ਸਾਰਿਆਂ ਨੇ ਸਾਰਿਆਂ ਨੇ ਵੋਟ ਪਾਣੀ ਹੈ, ਆਪਣੇ ਮਤਾਧਿਕਾਰ ਦਾ ਪ੍ਰਯੋਗ ਕਰਨਾ ਹੈ ਔਰ ਲੋਕਾਂ ਨੂੰ ਵੀ ਇਹ ਗਾਈਡ ਕੀਤਾ ਜਾ ਰਿਹਾ ਹੈ ਵੀ ਤੁਸੀਂ ਆਪਣਾ ਛਾਤਾ ਨਾਲ ਲੈ ਕੇ ਚੱਲੋ। ਪਾਣੀ ਪੀਣ ਵਾਲਾ ਜਿਹੜਾ ਪੋਰਟੇਬਲ ਵਾਟਰ ਹੁੰਦਾ ਹੈ, ਉਹ ਹਰੇਕ ਪੋਲਿੰਗ ਬੂਥ ਤੇ ਅਵੇਲੇਬਲ ਹੋਏਗਾ। ਛਬੀਲਾਂ ਲਗਾਈਆਂ ਜਾਣਗੀਆਂ ਔਰ ਬਜ਼ੁਰਗਾਂ ਲਈ ਵੀਲ ਚੇਅਰਸ ਦਾ ਇੰਤਜ਼ਾਮ ਕੀਤਾ ਗਿਆ ਹੈ। ਸੋ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਬਹੁਤ ਹੀ ਐਫਰਟਸ ਕੀਤੇ ਜਾ ਰਹੇ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਦੁਆਰਾ।
ਮੇਰਾ ਨਾਮ ਗੁਰਬਖਸ਼ੀਸ਼ ਸਿੰਘ ਜੀ, ਡਿਸਟ੍ਰਿਕਟ ਨੋਡਲ ਅਫਸਰ ਸਵੀਪ ਮੋਹਾਲੀ ਹੈ। ਗ੍ਰੀਨ ਇਲੈਕਸ਼ਨ ਦਾ ਸੱਦਾ ਦਿੱਤਾ ਜਾ ਰਿਹਾ, ਪਲਾਸਟਿਕ ਮੁਕਤ ਮੋਹਾਲੀ ਹੋਵੇ ਤੇ ਨਾਲ ਹੀ ਜਿਹੜਾ ਹੈਗਾ ਪੌਦੇ ਲਗਾਏ ਜਾ ਰਹੇ ਨੇ। ਹਰ ਇੱਕ ਵੋਟਰ ਨੂੰ ਇੱਕ ਇੱਕ ਰੁੱਖ ਦਿੱਤਾ ਜਾ ਰਿਹਾ ਕਿ ਉਹ ਲਗਾਉਣ। ਸੁਨੇਹਾ ਦਿੱਤਾ ਗਿਆ ਕਿ ਸਾਡੀ ਸੋਚ ਹਰੀ ਭਰੀ ਵੋਟ। ਇਸ ਦੇ ਨਾਲ ਜਿਹੜੇ ਉੱਚੀਆਂ ਇਮਾਰਤਾਂ 'ਚ ਲੋਕੀ ਰਹਿੰਦੇ ਨੇ, ਗਗਨਚੁੰਬੀਆਂ ਇਮਾਰਤਾਂ ਨੇ, ਉਹਨਾਂ ਨੂੰ ਜਾਗਰੂਕ ਕਰਨ ਦੇ ਲਈ ਜਿਹੜੇ ਹੌਟ ਏਅਰ ਬਲੂਨ ਲਾਏ ਗਏ ਨੇ ਤਾਂ ਕਿ ਉਹਨਾਂ ਦੇ ਵਿੱਚ ਸਾਰੇ ਦੇਖਦੇ ਰਹਿਣ ਤੇ ਲੋਕ ਵੋਟ ਪਾਉਣ ਲਈ ਆਉਣ ਅੱਗੇ। ਤੇ ਨਾਲ ਹੀ ਇੱਕ ਸਾਡੀਆਂ ਜਿਹੜੀਆਂ ਬੱਚੀਆਂ ਨੇ ਉਹ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਮਹਿੰਦੀ ਲਾ ਰਹੀਆਂ ਨੇ, ਸਕੂਲਾਂ ਦੀਆਂ ਵਿਦਿਆਰਥਣਾਂ, ਤੇ ਸੁਨੇਹਾ ਦੇ ਰਹੀਆਂ ਨੇ ਕਿ ਮਹਿੰਦੀ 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 ਲੱਗ ਜਾਣੀ ਵੋਟਰਾਂ ਦੇ ਇੱਕ ਜੂਨ ਤੱਕ ਨਾ ਲਹਿੰਦੀ। ਸੋ ਇੱਕ ਵੱਡੇ ਉਪਰਾਲੇ ਨੇ ਜੀ।
ਮੈਂ ਰਜਿੰਦਰ, ਅਸਿਸਟੈਂਟ ਨੋਡਲ ਅਫਸਰ ਸਵੀਪ ਫਾਜ਼ਿਲਕਾ। ਸਵੀਪ ਐਕਟੀਵਿਟੀ ਦੇ ਚਲਦਿਆਂ ਇੱਕ ਨਿਵੇਕਲੀ ਪਹਿਲ ਕੀਤੀ ਹੈ। ਇੱਕ ਸੌ ਦੋ ਸਾਲਾ ਬਜ਼ੁਰਗ ਰੇਸ਼ਮਾ ਬਾਈ ਦੇ ਘਰ ਗਏ, ਬੜੀ ਖੁਸ਼ੀ ਹੋਈ। ਉਹਨਾਂ ਨੂੰ ਦੱਸਿਆ ਗਿਆ ਵੋਟਾਂ ਬਾਰੇ ਤੇ ਉਹ ਪਹਿਲਾਂ ਹੀ ਜਾਣੂ ਸਨ ਤੇ ਉਹ ਖੁਦ ਵੇਟ ਕਰ ਰਹੇ ਕਿ ਮੈਂ ਬੂਥ ਤੇ ਜਾ ਕੇ ਵੋਟ ਪਾਵਾਂ। ਤੇ ਮੈਂ ਸਾਰਿਆਂ ਨੂੰ ਹੀ ਬੇਨਤੀ ਕਰਾਂਗਾ ਕਿ ਤੁਸੀਂ ਸਾਰਿਆਂ ਨੇ ਭੁੱਲਣਾ ਨਹੀਂ, ਇੱਕ ਜੂਨ ਚੋਣਾਂ ਦਾ ਪਰਵ, ਦੇਸ਼ ਦਾ ਗਰਵ, punjab ਕਰੇਗਾ ਵੋਟ ਇੱਕ ਜੂਨ ਨੂੰ।
ਪਹਿਲੀ ਵਾਰ ਵੋਟ ਪਾਉਣ ਵਾਲੇ ਨੌਜਵਾਨ ਵੋਟਰਾਂ ਵਿੱਚ ਵੀ ਬਹੁਤ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ।
ਮੇਰਾ ਨਾਮ ਰਮਨ ਹੈ। ਮੈਂ ਇਸ ਵਾਰ ਪਹਿਲੀ ਵਾਰ ਵੋਟ ਪਾਵਾਂਗੀ। ਵੋਟ ਪਾਉਣਾ ਬਹੁਤ ਜ਼ਰੂਰੀ ਹੈ। ਮੇਰੀ ਸਾਰੇ ਦੇਸ਼ ਵਾਸੀਆਂ ਨੂੰ ਇਹ ਅਪੀਲ ਹੈ ਕਿ ਆਪਣੀ ਵੋਟ ਦਾ ਸਹੀ ਇਸਤੇਮਾਲ ਕੀਤਾ ਜਾਵੇ, ਜੋ ਸਾਡਾ ਦੇਸ਼ ਵੀ ਤਰੱਕੀ ਦੇ ਰਾਹ ਵੱਲ ਤੁਰ ਪਏ।
ਮੇਰਾ ਨਾਮ ਜਸ਼ਨਦੀਪ ਸਿੰਘ ਹੈ, ਮੈਂ ਥ੍ਰੀ ਬੀ ਟੂ ਸਕੂਲ ਤੋਂ ਆਇਆ ਹਾਂ ਜੀ ਤੇ ਸਾਡੇ ਇੱਥੇ ਐਨ ਐਸ ਦਾ ਕੈਂਪ ਲੱਗਿਆ ਆ। ਇਹ ਇੱਥੇ ਆਪਾਂ ਲਿਖਿਆ ਵੀ ਹੈ ਕਿ ਇੱਕ ਜੂਨ ਤੋਂ ਇੱਥੇ ਵੋਟਾਂ ਨੇ ਤੇ ਤੁਸੀਂ ਵੋਟਾਂ ਪਾਉਣ ਜ਼ਰੂਰ ਜਾਣਾ ਆ।
मेरा नाम संगीता है। फर्स्ट बार वोट डालने के लिए मेरे को अच्छा लग रहा है कि मैं एक जून को वोट डालूंगी। मैं अपना नेता चुन सकती हूँ कि मैंने किसको वोट डालनी है। अगर हम अपनी मर्जी से वोट डालेंगे तो हम कभी किसी को ब्लेम नहीं कर सकते कि कोई अच्छा काम कर रहा है या बुरा काम कर रहा है। इसके लिए हम सबको प्रेरित करेंगे कि वोट डालनी चाहिए सभी को।
ਮੋਹਾਲੀ ਸਵੀਪ ਟੀਮ ਵੱਲੋਂ ਲੋਕਾਂ ਨੂੰ ਵੋਟ ਪਾਉਣ ਬਾਰੇ ਅਹਿਦ ਦਿਵਾਇਆ ਗਿਆ।
ਇਹ ਪ੍ਰਣ ਕਰਦੇ ਹਾਂ ਕਿ
ਇਹ ਪ੍ਰਣ ਕਰਦੇ ਹਾਂ ਕਿ
ਅਸੀਂ ਆਪਣੇ ਦੇਸ਼ ਦੀਆਂ
ਅਸੀਂ ਆਪਣੇ ਦੇਸ਼ ਦੀਆਂ
ਲੋਕਤੰਤਰੀ ਪਰੰਪਰਾਵਾਂ
ਲੋਕਤਾਂਤਰਿਕ ਪਰੰਪਰਾਵਾਂ
ਦੀ ਮਰਿਆਦਾ ਨੂੰ ਕਾਇਮ ਰੱਖਾਂਗੇ
ਦੀ ਮਰਿਆਦਾ ਨੂੰ ਕਾਇਮ ਰੱਖਾਂਗੇ ਅਤੇ ਸੁਤੰਤਰ, ਨਿਰਪੱਖ
ਨਿਰਪੱਖ ਅਤੇ ਸ਼ਾਂਤਮਈ ਚੋਣਾਂ ਦੇ ਮਾਣ ਨੂੰ
ਅਤੇ ਸ਼ਾਂਤਮਈ ਚੋਣਾਂ ਦੇ ਮਾਣ ਨੂੰ ਬਰਕਰਾਰ ਰੱਖਦੇ ਹੋਏ ਨਿਡਰ ਹੋ ਕੇ ਧਰਮ, ਵਰਗ, ਜਾਤੀ, ਭਾਈਚਾਰੇ,
ਬਰਕਰਾਰ ਰੱਖਦੇ ਹੋਏ ਨਿਡਰ ਹੋ ਕੇ ਧਰਮ, ਵਰਗ, ਜਾਤੀ, ਭਾਈਚਾਰੇ, ਭਾਸ਼ਾ ਜਾਂ ਹੋਰ ਕਿਸੇ ਵੀ
ਭਾਸ਼ਾ ਜਾਂ ਹੋਰ ਕਿਸੇ ਵੀ
ਲਾਲਚ ਦੇ ਪ੍ਰਭਾਵ ਤੋਂ ਬਿਨਾਂ
ਲਾਲਚ ਦੇ ਪ੍ਰਭਾਵ ਤੋਂ ਬਿਨਾਂ
ਸਾਰੀਆਂ ਚੋਣਾਂ ਵਿੱਚ ਆਪਣੇ ਵੋਟ ਦੇ ਹੱਕ ਦੀ ਵਰਤੋਂ ਕਰਾਂਗੇ।
ਸਾਰੀਆਂ ਚੋਣਾਂ ਵਿੱਚ ਆਪਣੇ ਵੋਟ ਦੇ ਹੱਕ ਦੀ ਵਰਤੋਂ ਕਰਾਂਗੇ।
ਜ਼ਿਲ੍ਹਾ ਪਠਾਨਕੋਟ ਦੇ ਮਾਡਲ ਸਕੂਲ ਸ਼ਾਹਪੁਰ ਕੰਡੀ ਵਿੱਚ ਵਿਦਿਆਰਥੀਆਂ ਵੱਲੋਂ ਕਵਿਤਾਵਾਂ ਰਾਹੀਂ ਵੱਧ ਤੋਂ ਵੱਧ ਵੋਟ ਪਾਉਣ ਦਾ ਸੁਨੇਹਾ ਦਿੱਤਾ ਗਿਆ। ਆਓ ਸੁਣਦੇ ਹਾਂ ਕੁਝ ਅੰਸ਼।
मजबूत लोकतंत्र सबकी भागीदारी। लोकतंत्र मजबूत करो, फिर से अवसर आया है। जनता का हो राज यहाँ, वहाँ लोक वह लोकतंत्र की माया है। जनता चुनती अपना नायक, जनता के हित करे जो काम। अपने मत का महत्व समझो, पहले वोट बाद में काम। जो मतदाता घर में बैठे उनको तुरंत बूथ पर लाओ। शत प्रतिशत मतदान बूथ पर शपथ पत्र यह पढ़ते जाओ। मतदाता लोकतंत्र की शान, मत है लोकतंत्र परिधान। घर घर जाकर अलख जलाओ, वोट डाल कर्तव्य निभाओ। किसको चुनना, कैसे चुनना, इन बातों पर करो विचार। जनता के हित कार्य करे जो ऐसी प्रतिनिधि अब की बार।
Myself Rizul from Plus two R standing here to share my views about the full form of SVEEP is Systematic Voters Education and Electoral Participation. This is an initiative of the Election Commission of India to foster voter education to make the citizen of the country aware of their rights and responsibilities. SVEEP began in two thousand nine and it has had a very active life since then, creating awareness among voters, promoting education about the election and a voter's role in it.
इसका प्राथमिक लक्ष्य सभी पात्र नागरिकों को मतदान के लिए प्रोत्साहित करके समावेशी और सहभागी लोकतंत्र का निर्माण करना है।
ਉਧਰ ਜ਼ਿਲ੍ਹਾ ਮੋਗਾ ਵਿੱਚ ਬਾਘਾ ਪੁਰਾਣਾ ਸਵੀਪ ਟੀਮ ਵੱਲੋਂ ਵੋਟ ਪਾਉਣ ਬਾਰੇ ਇੱਕ ਗੀਤ ਰਾਹੀਂ ਲੋਕਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ।
ਲੋਕਤੰਤਰ ਮਜ਼ਬੂਤ ਕਰਨ ਲਈ ਸਾਰੇ ਵੋਟ ਬਣਾਈਏ, ਵੋਟ ਬਣਾਉਣਾ ਕਿੰਨਾ ਜ਼ਰੂਰੀ ਸਭ ਨੂੰ ਇਹ ਸਮਝਾਈਏ। ਇੱਕ ਵੋਟ ਹੀ ਤਾਕਤ ਰੱਖਦੀ ਜਿੱਤਾਂ ਹਾਰਾਂ ਦੀ, ਵੋਟਰਾਂ ਦੇ ਹੱਥ ਹੁੰਦੀ ਏ ਤਾਕਤ ਸਰਕਾਰਾਂ ਦੀ, ਵੋਟਰਾਂ ਦੇ ਹੱਥ ਹੁੰਦੀ ਏ ਤਾਕਤ ਸਰਕਾਰਾਂ ਦੀ। ਆਪਣੇ ਹੱਕ ਦੀ ਵਰਤੋਂ ਕਰੀਏ, ਵੋਟ ਜ਼ਰੂਰੀ ਪਾਈਏ, ਸੂਝ ਬੂਝ ਨਾਲ ਨੇਤਾ ਚੁਣੀਏ, ਪਿੱਛੋਂ ਨਾ ਪਛਤਾਈਏ। ਆਪਣੇ ਹੱਕ ਦੀ ਵਰਤੋਂ ਕਰੀਏ, ਵੋਟ ਜ਼ਰੂਰੀ ਪਾਈਏ, ਸੂਝ ਬੂਝ ਨਾਲ ਨੇਤਾ ਚੁਣੀਏ, ਪਿੱਛੋਂ ਨਾ ਪਛਤਾਈਏ। ਵੋਟ ਤਾਂ ਸਾਡਾ ਇਮਾਨ ਹੁੰਦਾ, ਨਹੀਂ ਚੀਜ਼ ਵਪਾਰਾਂ ਦੀ, ਵੋਟਰਾਂ ਦੇ ਹੱਥ ਹੁੰਦੀ ਏ ਤਾਕਤ ਸਰਕਾਰਾਂ ਦੀ, ਵੋਟਰਾਂ ਦੇ ਹੱਥ ਹੁੰਦੀ ਏ ਤਾਕਤ ਸਰਕਾਰਾਂ ਦੀ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਗਿਰਧਰ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਫਾਜ਼ਿਲਕਾ ਤੋਂ ਜਲੇਸ਼ ਠਠਈ ਅਤੇ ਪਠਾਨਕੋਟ ਤੋਂ ਰਜਨੀਸ਼ ਕੁਮਾਰ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਸ਼ਿਸ਼ੂ ਸ਼ਰਮਾ ਸ਼ਾਂਤਲ।